Chandigarh ਜਿਹੜਾ ਆ, ਉਹ Punjab ਦੇ 28 ਪਿੰਡਾਂ ਨੂੰ ਉੱਥੋਂ ਉਠਾ ਕੇ ਵਸਾਇਆ ਗਿਆ ਸੀ। ਅੱਜ ਵੀ ਵੱਡੀ ਗਿਣਤੀ 'ਚ ਪੰਜਾਬੀ ਉੱਥੇ ਰਹਿੰਦੇ ਆ। ਮੇਰੇ ਧਿਆਨ 'ਚ ਲਿਆਂਦਾ ਸੀ ਲੋਕਾਂ ਨੇ ਕਿ Chandigarh ਦੀ ਸਟੇਟ ਲੈਂਗੁਏਜ ਇੰਗਲਿਸ਼ ਬਣਾ ਦਿੱਤੀ ਗਈ ਹੈ, ਜਿਹੜੀ ਕਿ ਭਾਰਤ ਦੀ ਜਾਂ ਤਾਂ ਹਿੰਦੀ ਹੈ ਜਾਂ ਲੋਕਲ ਲੈਂਗੁਏਜਸ ਹੈਗੀਆਂ ਨੇ। ਉਹ ਇਸ ਕਰਕੇ ਇਹ ਲੱਗਦਾ ਸੀ ਕਿ ਇਸ ਪੰਜਾਬੀ ਭਾਸ਼ਾ ਨਾਲ ਜੋ ਨਿਆਂ ਨਹੀਂ ਹੋ ਰਿਹਾ। ਇਸ ਕਰਕੇ ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ, ਜਿਹੜੇ ਐਡਮਿਨਿਸਟ੍ਰੇਟਰ ਵੀ Chandigarh ਨੇ, ਕਿ ਤੁਸੀਂ ਪੰਜਾਬੀ ਭਾਸ਼ਾ ਨੂੰ ਬਣਦਾ ਮਾਨ ਸਨਮਾਨ ਦਿਓ ਅਤੇ ਇਹਨੂੰ ਵੀ ਸਟੇਟ ਲੈਂਗੁਏਜ ਦੇ ਵਿੱਚ ਸ਼ਾਮਲ ਕਰੋ। ਦੇਖੋ, ਇਹ ਸਾਡਾ ਜੋ ਸੰਵਿਧਾਨਿਕ ਹੱਕ ਹੈ, ਉਹ ਹਰ ਇੱਕ ਨੂੰ ਮਿਲਣਾ ਚਾਹੀਦਾ। ਆਪਣਾ ਸੱਭਿਆਚਾਰ, ਆਪਣੀ ਭਾਸ਼ਾ, ਜਿੱਥੋਂ ਦੇ ਲੋਕ ਹੈਗੇ ਆ, ਉਹਨਾਂ ਦੇ ਮੁਤਾਬਕ ਕੰਮ ਹੋਣਾ ਚਾਹੀਦਾ। ਇਹ ਮੈਨੂੰ ਆਸ ਹੈ ਕਿ ਇਹ ਪੂਰਾ ਹੋਏਗਾ। ਇਹਦੇ 'ਚ ਕੋਈ ਗਲਤ ਮੰਗ ਨਹੀਂ ਹੈਗੀ ਤੇ ਕੋਈ ਐਸੀ ਗੱਲ ਨਹੀਂ। ਨਾ ਉੱਥੇ ਅੰਗਰੇਜ਼ ਰਹਿੰਦੇ ਆ, ਨਾ ਅੰਗਰੇਜ਼ੀ ਭਾਸ਼ਾ ਹੀ ਉੱਥੋਂ ਦੀ ਲੋਕਲ ਭਾਸ਼ਾ ਹੈਗੀ ਹੈ। ਇਸ ਕਰਕੇ ਪੰਜਾਬੀ ਉੱਥੋਂ ਦੀ ਲੋਕਲ ਭਾਸ਼ਾ, ਪੰਜਾਬੀ ਨੂੰ ਮਾਣ ਸਤਿਕਾਰ ਮਿਲਣਾ ਚਾਹੀਦਾ।
ਇਹਦੇ ਨਾਲ 84 ਨੂੰ ਲੈ ਕੇ ਜਿਹੜੀ ਜੋਬਾਂ ਨਹੀਂ ਮਿਲੀਆਂ, ਉਹਦੇ ਬਾਰੇ 'ਚ ਕੀ ਸੰਗਿਆਨ ਲਿਆ ਗਿਆ?
1984 ਦੇ ਦੰਗਾ ਪੀੜਤਾਂ ਨੂੰ ਅਜੇ ਤੱਕ ਜਿੰਨਾ ਵੀ ਇਨਸਾਫ ਮਿਲਣਾ ਚਾਹੀਦਾ ਸੀਗਾ, ਹਾਲੇ ਤਾਂ ਮੁਕੱਦਮੇ ਵੀ ਪੈਂਡਿੰਗ ਪਏ ਆ ਬਹੁਤ ਸਾਰੇ ਦੋਸ਼ੀਆਂ ਦੇ ਖਿਲਾਫ। ਰਿਲੀਫ ਜਿਹੜਾ ਆ, ਉਹ ਵੀ ਨਹੀਂ ਮਿਲਿਆ, ਨੌਕਰੀਆਂ ਨਹੀਂ ਮਿਲੀਆਂ। ਜਿਵੇਂ ਦਿੱਲੀ ਦੇ ਵਿੱਚ 2733 ਲੋਕ ਮਰੇ ਆ ਜਿਹਨਾਂ ਦਾ, ਲੇਕਿਨ ਨੌਕਰੀਆਂ ਮਿਲੀਆਂ 14 ਬੰਦਿਆਂ ਨੂੰ। ਸੋ ਅਸੀਂ ਸਾਰੀਆਂ ਸਟੇਟਾਂ ਨਾਲ ਰਾਬਤਾ ਕੀਤਾ। 15 ਜਨਵਰੀ 2024 ਤੱਕ ਉਹਨਾਂ ਕੋਲੋਂ ਜਵਾਬ ਮੰਗਿਆ ਤੇ ਦਿੱਲੀ ਸਰਕਾਰ ਨੇ ਚੰਗਾ ਕੀਤਾ, ਇੱਕ ਨੋਟੀਫਿਕੇਸ਼ਨ ਕੱਢ ਕੇ ਲੋਕਾਂ ਨੂੰ ਆਖਿਆ ਕਿ ਤੁਸੀਂ ਸਾਡੇ ਨਾਲ ਸੰਪਰਕ ਕਰੋ ਤਾਂ ਕਿ ਉਹਨਾਂ ਨੂੰ ਰਿਲੀਫ ਮਿਲ ਸਕੇ। ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਭੈਣਾਂ ਭਰਾਵਾਂ ਬੱਚਿਆਂ ਨੂੰ, ਕਿ ਤੁਸੀਂ ਦਿੱਲੀ ਸਰਕਾਰ ਦੇ ਦੂਜੀਆਂ ਸਟੇਟਾਂ ਦੇ ਸਰਕਾਰੀ ਅਧਿਕਾਰੀਆਂ ਨਾਲ ਸੰਪਰਕ ਕਰਕੇ ਇਹ ਇਨਸ਼ੋਰ ਕਰੋ ਕਿ ਤੁਹਾਨੂੰ ਇਨਸਾਫ ਮਿਲ ਜਾਏ, ਤੁਹਾਨੂੰ ਰਿਲੀਫ ਮਿਲ ਜਾਏ।
माइनॉरिटी कमीशन का हस्तक्षेप के बाद जो है दिल्ली सरकार ने नोटिफिकेशन जारी किया है। क्या अब जो राब्ता है वो माइनॉरिटी कमीशन करेगा या फिर वो जो पीड़ित परिवार है वो दिल्ली सरकार से सीधा संपर्क करेगा?
ਦੇਖੋ, ਦਿੱਲੀ ਸਰਕਾਰ ਨਾਲ ਸਿੱਧਾ ਸੰਪਰਕ ਕਰਨਾ ਚਾਹੀਦਾ ਔਰ ਜੇ ਕਿਤੇ ਲੱਗਦਾ ਕਿ ਦਿੱਲੀ ਸਰਕਾਰ ਜਾਂ ਦੂਜੀਆਂ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੇ, ਤੇ ਉਹਦੇ ਬਾਰੇ ਸੂਚਿਤ ਵੀ ਕਰਨਾ ਚਾਹੀਦਾ ਹੈ ਕਮਿਸ਼ਨ ਨੂੰ, ਤਾਂ ਕਿ ਅਸੀਂ ਉਹਨਾਂ ਦੀ ਗੱਲ ਜਿਹੜੀ ਹੈ ਅੱਗੇ ਰੱਖ ਸਕੀਏ ਔਰ ਉਹਨਾਂ ਨੂੰ ਇਨਸਾਫ ਲੈ ਕੇ ਦੇ ਸਕੀਏ।
ਸਰ, ਨਾਲ ਹੀ ਨਹੀਂ ਨਿਕਲੀ, ਇਸ ਕਰਕੇ ਹੁਣ ਉਹ ਕਹਿ ਰਹੇ ਨੇ ਕਿ ਬੀਜੇਪੀ ਨੇ ਹਟਾ ਦਿੱਤੀ ਜੀ।
ਦੇਖੋ, ਦੇਸ਼ ਦਾ ਸੱਭਿਆਚਾਰ, Punjab ਦਾ ਸੱਭਿਆਚਾਰ, ਕਸ਼ਮੀਰ ਦਾ ਸੱਭਿਆਚਾਰ, ਸਾਰੇ ਸੂਬਿਆਂ ਦਾ ਸੱਭਿਆਚਾਰ ਲੋਕਾਂ ਦੇ ਸਾਹਮਣੇ ਰੱਖਣਾ, ਜਿੱਥੇ ਵਿਦੇਸ਼ੀ ਮਹਿਮਾਨ ਵੀ ਬੈਠੇ ਹੁੰਦੇ ਆ, ਬਹੁਤ ਜ਼ਰੂਰੀ ਹੁੰਦਾ ਹੈ। ਤੇ ਕੇਂਦਰ ਸਰਕਾਰ ਤਾਂ ਹਮੇਸ਼ਾ ਹੀ ਇਸ ਯਤਨ 'ਚ ਰਹਿੰਦੀ ਹੈ ਕਿ ਅੱਛੀਆਂ ਝਾਕੀਆਂ ਲੋਕਾਂ ਦੇ ਸਾਹਮਣੇ ਰੱਖੀਆਂ ਜਾਣ, ਪੂਰਾ ਸੱਭਿਆਚਾਰ ਰੱਖਿਆ ਜਾਵੇ। ਲੇਕਿਨ ਸਟੇਟ ਗਵਰਨਮੈਂਟਾਂ ਨੂੰ ਵੀ ਨਿਯਮ ਨੂੰ ਸਾਹਮਣੇ ਧਿਆਨ 'ਚ ਰੱਖਣਾ ਚਾਹੀਦਾ ਕਿ ਇਹ ਕਿਸੇ ਵਿਅਕਤੀ ਇੱਕ ਦੀ ਪ੍ਰਮੋਸ਼ਨ ਲਈ ਨਹੀਂ ਹੋਣਾ ਚਾਹੀਦਾ, ਇਹ ਕਲਚਰ ਦੀ ਪ੍ਰਮੋਸ਼ਨ ਲਈ ਗੱਲ ਹੋਣੀ ਚਾਹੀਦੀ ਹੈ, ਵਿਕਾਸ ਦੀ ਗੱਲ ਹੋਣੀ ਚਾਹੀਦੀ ਹੈ। ਤੇ ਉੱਥੇ ਜਿੱਥੇ ਸਟੇਟ ਗਵਰਨਮੈਂਟਸ ਨੇ ਗਲਤੀ ਕੀਤੀ ਆ, ਉਹਨਾਂ ਨੂੰ ਇਹਦੇ 'ਚ ਸਮੇਂ ਨਾਲ ਸੁਧਾਰ ਲੈਣਾ ਚਾਹੀਦਾ ਸੀ। ਮੈਂ ਸਮਝਦਾ ਇਹਨੂੰ ਵਿਵਾਦ ਦਾ ਹਿੱਸਾ ਨਹੀਂ ਬਣਾਉਣਾ ਚਾਹੀਦਾ।
सर, आप माइनॉरिटी की जिस तरीके से करतारपुर साहिब के दरवाजे बीजेपी सरकार ने खोले थे, ऐसे में 26 जनवरी के दिन जो है करतारपुर साहिब की झांकी जो है उस 26 जनवरी की परेड में होनी चाहिए, कैसे देख रहे हैं आप इस मांग को?
ਆਪਣੀ ਸਟੇਟ ਦਾ ਸੱਭਿਆਚਾਰ ਇਹ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨੂੰ ਵਧੀਆ ਢੰਗ ਨਾਲ ਲੋਕਾਂ 'ਚ ਪੇਸ਼ ਕਰੇ ਔਰ ਉਹਦੇ 'ਚ ਆਪਣੀ ਪ੍ਰਮੋਸ਼ਨ ਨਾ ਕਰੇ। ਇਸ ਕਰਕੇ ਵਿਅਕਤੀਗਤ ਪ੍ਰਮੋਸ਼ਨ ਸਟੇਟ ਦੀ ਨਹੀਂ, ਸਟੇਟ ਦਾ ਕਲਚਰ ਹੋਣਾ ਚਾਹੀਦਾ। ਤੇ ਮੈਂ ਸਮਝਦਾ ਇੰਨੀ ਅੱਛੀ ਜਿਹੜੀ ਇਹ ਹੈਗੀ ਆ ਝਾਂਕੀ, ਉਹ ਸਟੇਟ ਗਵਰਨਮੈਂਟ ਨੂੰ ਬਣਾ ਕੇ ਭੇਜਣੀ ਚਾਹੀਦੀ ਸੀ, ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਸੀ। ਇਹਨੂੰ ਰਾਜਨੀਤੀ ਦਾ ਮੁੱਦਾ ਨਹੀਂ ਬਣਾਉਣਾ ਚਾਹੀਦਾ। ਇਹ ਦੇਸ਼ ਦਾ ਮਾਨ ਸਨਮਾਨ ਦਾ ਮੁੱਦਾ, ਇਹ 26 ਜਨਵਰੀ ਦਾ ਮੁੱਦਾ, ਜਿਹੜਾ ਸਾਡੇ ਸਾਰੇ ਅਸੀਂ ਦੇਸ਼ ਦੇ ਜਿਹੜੇ ਇਹਨੂੰ ਗਣਤੰਤਰਤਾ ਦਿਵਸ ਜਿਹੜੀ ਹੈ ਅਸੀਂ ਮਨਾਉਂਦੇ ਹਾਂ, ਠੀਕ ਹੈ ਕਿ ਨਹੀਂ? ਤੇ ਇਹਨੂੰ ਗਣਤੰਤਰਤਾ ਦਿਵਸ ਜਿਹੜਾ ਗਣਤੰਤਰ ਹੀ ਰਵੇ, ਪੂਰੇ ਦੇਸ਼ ਦਾ ਸਾਂਝਾ ਪਰਵ ਰਵੇ, ਇਹਦੇ ਲਈ ਯਤਨ ਕਰਨੇ ਚਾਹੀਦੇ। ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।